ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ ਬਾਰਾਂ ਮਾਰਚ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿੰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੱਲ੍ਹ ਜਿਹੜਾ ਲੰਘੇ ਦਿਨ ਹੈ, ਉਹ ਪੂਰਾ ਗਰਮਾਹਟ ਵਾਲਾ ਸੀਗਾ ਤੇ ਬੱਦਲਵਾਈ ਲਗਾਤਾਰ ਬਣੀ ਹੋਈ ਸੀਗੀ। ਅੱਜ ਵੀ ਸਵੇਰ ਵੇਲੇ ਹਲਕੀ ਤੋਂ ਦਰਮਿਆਨੀ ਬੱਦਲਵਾਈ ਜ਼ਰੂਰ ਪੰਜਾਬ ਦੇ ਵਿੱਚ ਦੇਖੀ ਜਾ ਰਹੀ ਹੈ, ਪਰ ਕੱਲ੍ਹ ਨਾਲੋਂ ਇਹ ਬੱਦਲਵਾਈ ਘਟੇਗੀ। ਤੇ ਜਿਵੇਂ ਕੱਲ੍ਹ ਹਵਾਵਾਂ ਤਕਰੀਬਨ ਰੁਕ ਕੇ ਚੱਲ ਰਹੀਆਂ ਸਨ, ਅੱਜ ਪੰਜਾਬ ਦੇ ਵਿੱਚ ਹਵਾਵਾਂ ਦੇ ਵਿੱਚ ਰਵਾਨਗੀ ਦੇਖਣ ਨੂੰ ਮਿਲੇਗੀ। ਕੱਲ੍ਹ ਨਾਲੋਂ ਸਵੇਰ ਹਲਕੀ ਜਿਹੀ ਠੰਡਕ ਮਹਿਸੂਸ ਹੋਵੇਗੀ। ਇਹ ਹਵਾਵਾਂ ਅੱਜ ਸਾਰਾ ਦਿਨ ਪੰਜਾਬ ਦੇ ਵਿੱਚ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ ਤੇ ਥੋੜ੍ਹਾ ਜਿਹਾ ਟੈਂਪਰੇਚਰ ਲੋ ਹੋਵੇਗਾ। ਜਿਵੇਂ ਕੱਲ੍ਹ ਜਾਂ ਕਹੀਏ ਕਿ ਅੱਜ ਸਵੇਰ ਵੇਲੇ ਟੈਂਪਰੇਚਰ ਬਾਰਾਂ ਤੇਰਾਂ ਡਿਗਰੀ ਦੇ ਆਸ ਜਾਵੇਗਾ ਤੇ ਦਿਨ ਦਾ ਟੈਂਪਰੇਚਰ ਵੀ ਤੀਹ ਡਿਗਰੀ ਨੂੰ ਟੱਚ ਕਰ ਜਾਵੇਗਾ। ਇੱਕ ਹੋਰ ਪਹਾੜੀਆਂ ਦੇ ਉੱਤੇ ਸਿਸਟਮ ਪੁੱਜ ਰਿਹਾ ਹੈ, ਜਿਸ ਦਾ ਅਸਰ ਤਕਰੀਬਨ ਸਾਰੇ ਹੀ ਉੱਤਰ ਭਾਰਤ 'ਤੇ ਹੋਵੇਗਾ। ਉਸ ਦੀ ਸ਼ੁਰੂਆਤ ਅੱਜ ਰਾਤ ਤੋਂ ਜਾਂ ਕਹਿ ਲਈਏ ਕੱਲ੍ਹ ਸਵੇਰ ਤੋਂ ਸ਼ੁਰੂ ਹੋਵੇਗੀ ਤੇ ਪੰਜਾਬ ਦੇ ਵਿੱਚ ਵੀ ਉਸ ਦਾ ਅਸਰ ਹੋਵੇਗਾ, ਜਿਹਦੇ ਵਿੱਚ ਹਲਕੇ ਤੋਂ ਦਰਮਿਆਨੇ ਮੀਂਹ ਤੇਰਾਂ, ਚੌਦਾਂ, ਪੰਦਰਾਂ ਤੇ ਸੋਲਾਂ ਤਰੀਕ ਨੂੰ ਪਹਾੜਾਂ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਹੋਵੇਗਾ। ਇਹ ਸਿਸਟਮ ਕੋਈ ਖਾਸ ਵੱਡੇ ਪੱਧਰ 'ਤੇ ਤਾਂ ਨਹੀਂ ਲੱਗੇਗਾ, ਪਰ ਟੁੱਟਵੇਂ ਤੌਰ 'ਤੇ ਮੀਂਹ ਦੇ ਛਰਾਟੇ ਵੱਖ-ਵੱਖ ਖੇਤਰ, ਸਾਰੇ ਹੀ ਖਿੱਤਿਆਂ ਨੂੰ ਪ੍ਰਭਾਵਿਤ।